ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਕਿਵੇਂ ਬੇਹੀ ਰੋਟੀ ਖੋਲ ਸਕਦੀ ਹੈ ਕਿਸਮਤ ਦਾ ਤਾਲਾ। ਇੱਕ ਰੋਟੀ ਦੇ ਨਾਲ ਹੀ ਤੁਹਾਡੀ ਕਿਸਮਤ ਸੋਨੇ ਵਾਂਗ ਚਮਕ ਸਕਦੀ ਹੈ, ਪੈਸੇ ਨਾਲ ਘਰ ਭਰ ਸਕਦਾ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ ਕਿ ਅਸੀਂ ਬੇਹੀ ਰੋਟੀ ਦੇ ਉਪਾਅ ਦੇ ਬਾਰੇ ਗੱਲ ਕਰਨ ਵਾਲੇ ਹਾਂ, ਕਿਉਂਕਿ ਸਾਧ ਸੰਗਤ ਜੀ ਬਹੁਤ ਸਾਰੀ ਸੰਗਤ ਦੇ ਨਾਲ ਜ਼ਿੰਦਗੀ ਵਿੱਚ ਅਜਿਹਾ ਸਮਾਂ ਜ਼ਰੂਰ ਆਉਂਦਾ ਹੈ ਜਦੋਂ ਉਹਨਾਂ ਦੀ ਜ਼ਿੰਦਗੀ ਵਿੱਚ ਸਾਰੇ ਰਾਹ ਬੰਦ ਹੋ ਜਾਂਦੇ ਹਨ, ਉਹਨਾਂ ਦਾ ਮਨ ਭਰ ਜਾਂਦਾ ਹੈ, ਉਹਨਾਂ ਨੂੰ ਕੋਈ ਰਸਤਾ ਨਜ਼ਰ ਨਹੀਂ ਆਉਂਦਾ ਤੇ ਚਾਰੇ ਹੀ ਪਾਸੇ ਦੁੱਖ ਹੀ ਦੁੱਖ ਹੁੰਦੇ ਹਨ। ਤਾਂ ਫਿਰ ਸਾਧ ਸੰਗਤ ਜੀ, ਅਜਿਹੇ ਵੇਲੇ ਇਨਸਾਨ ਅੰਦਰੋਂ ਸੋਚਦਾ ਹੈ ਤੇ ਆਪਣੇ ਆਪ ਵਾਲੇ ਗੱਲ ਕਰਦਾ ਹੈ ਤੇ ਆਪਣੇ ਆਪ ਨਾਲ ਗੱਲ ਕਰਦਾ ਹੈ ਕਿ ਵਾਹਿਗੁਰੂ, ਹੁਣ ਅਸੀਂ ਕੀ ਕਰੀਏ। ਉਹ ਇਨਸਾਨ ਆਪਣੇ ਮਨ ਦੇ ਕਰਮਾਂ ਦੀ ਗੱਲ ਕਰਦਾ ਹੈ, ਆਪਣੇ ਮਾੜੇ ਨਸੀਬ ਦੀ ਗੱਲ ਕਰਦਾ ਹੈ। ਪਰ ਸਾਧ ਸੰਗਤ ਜੀ, ਤੁਸੀਂ ਕਦੇ ਆਪਣੇ ਅੰਦਰ ਝਾਤੀ ਮਾਰਿਓ, ਤੁਸੀਂ ਕਦੇ ਪਰਮ ਪਿਤਾ ਪਰਮੇਸ਼ਰ ਜੀ ਤੋਂ ਇਹ ਗੱਲ ਪੁੱਛਿਓ ਕਿ ਮੈਂ ਗਲਤੀ ਕੀ ਕੀਤੀ ਹੈ, ਮੈਂ ਆਪਣੀ ਜ਼ਿੰਦਗੀ ਵਿੱਚ ਕਿਹੜੀਆਂ ਆਦਤਾਂ ਸੁਧਾਰਨੀਆਂ ਹਨ। ਕਿਉਂਕਿ ਸਾਧ ਸੰਗਤ ਜੀ, ਜਦੋਂ ਸਾਡੀ ਜ਼ਿੰਦਗੀ ਵਿੱਚ ਦੁੱਖ ਪਰੇਸ਼ਾਨੀ ਆਉਂਦੀ ਹੈ ਤਾਂ ਅਸੀਂ ਪਰਮਾਤਮਾ ਨੂੰ ਬੁਰਾ ਭਲਾ ਬੋਲਣ ਲੱਗ ਜਾਂਦੇ ਹਾਂ। ਅਸੀਂ ਆਖਣ ਲੱਗ ਜਾਂਦੇ ਹਾਂ ਕਿ ਅਸੀਂ gurbani ਪੜ੍ਹਦੇ ਹਾਂ, ਪਾਠ ਵੀ ਕਰਦੇ ਹਾਂ, ਗੁਰੂ ਘਰ ਵਿੱਚ ਵੀ ਜਾਂਦੇ ਹਾਂ, ਫਿਰ ਵੀ ਸਾਡੀ ਜ਼ਿੰਦਗੀ ਵਿੱਚ ਦੁੱਖ ਕਿਉਂ ਹਨ? ਪਰ ਸਾਧ ਸੰਗਤ ਜੀ, ਸੱਚੇ ਮਨੋਂ ਅਸੀਂ ਕਦੇ ਪਰਮਾਤਮਾ ਤੋਂ ਆਪਣੀਆਂ ਗੱਲਾਂ ਦਾ ਉੱਤਰ ਨਹੀਂ ਮੰਗਿਆ। ਅਸੀਂ ਇਹ ਨਹੀਂ ਪੁੱਛਿਆ ਕਿ ਅਸੀਂ ਕਿਹੜੀ ਗਲਤੀ ਕੀਤੀ ਹੈ, ਅਸੀਂ ਕਿਹੜੀ ਕੁਤਾਹੀ ਕੀਤੀ ਹੈ। ਕਿਉਂਕਿ ਸਾਧ ਸੰਗਤ ਜੀ, ਬਹੁਤ ਸਾਰੀਆਂ ਸੰਗਤਾਂ ਦਾ ਇਹੀ ਆਖਣਾ ਹੁੰਦਾ ਹੈ, ਅਸੀਂ ਤਾਂ ਚੰਗੇ ਕਰਮ ਕਰਦੇ ਹਾਂ, ਅਸੀਂ ਪਾਠ ਵੀ ਕਰਦੇ ਹਾਂ, ਫਿਰ ਵੀ ਸਾਡੀ ਜ਼ਿੰਦਗੀ ਵਿੱਚ ਦੁੱਖ ਆਉਂਦੇ ਹਨ। ਸਾਧ ਸੰਗਤ ਜੀ, ਇਹ ਪਾਠ ਤੁਸੀਂ ਅੱਜ ਕਰਦੇ ਹੋ, ਪਰ ਤੁਹਾਨੂੰ ਕਦੇ ਪਿਛਲੇ ਕਰਮਾਂ ਦਾ ਨਹੀਂ ਪਤਾ। ਸਾਧ ਸੰਗਤ ਜੀ, ਅੱਜ ਕੱਲ੍ਹ ਜੋ ਵੀ ਕੁਝ ਤੁਹਾਡੇ ਨਾਲ ਹੋ ਰਿਹਾ ਹੈ, ਜੇ ਤੁਹਾਡੀ ਜ਼ਿੰਦਗੀ ਵਿੱਚ ਸੁੱਖ ਹੈ ਤਾਂ ਉਹ ਵੀ ਸਾਧ ਸੰਗਤ ਜੀ ਤੁਹਾਡੇ ਕਰਮਾਂ ਦਾ ਨਤੀਜਾ ਹੈ, ਤੇ ਜੇਕਰ ਤੁਹਾਡੀ ਜ਼ਿੰਦਗੀ ਵਿੱਚ ਦੁੱਖ ਹਨ ਉਹ ਵੀ ਤੁਹਾਡੇ ਹੀ ਕਰਮਾਂ ਦਾ ਨਤੀਜਾ ਹੈ। ਕਿਉਂਕਿ ਅਕਸਰ ਅਸੀਂ ਜੋ ਬੀਜਦੇ ਹਾਂ ਉਹੀ ਤਾਂ ਵੱਢਦੇ ਹਾਂ। ਜੇਕਰ ਅਸੀਂ ਚੰਗੇ ਕਰਮ ਕਰਦੇ ਹਾਂ, ਅਸੀਂ ਕੋਈ ਵੀ ਸੇਵਾ ਕਰਦੇ ਹਾਂ, ਇਸ ਸੇਵਾ ਦਾ ਫਲ ਫਿਰ ਸਾਨੂੰ ਜ਼ਰੂਰ ਮਿਲਦਾ ਹੈ। ਪਰ ਸਾਧ ਸੰਗਤ ਜੀ, ਜੇਕਰ ਅਸੀਂ ਬੁਰੇ ਕਰਮ ਕਰਾਂਗੇ ਜਾਂ ਫਿਰ ਮਾੜੇ ਕਰਮ ਕਰਾਂਗੇ, ਉਹਦਾ ਫਲ ਫਿਰ ਸਾਨੂੰ ਜ਼ਰੂਰ ਮਿਲ ਜਾਵੇਗਾ।
ਜਿੰਨੀਆਂ ਵੀ ਸੰਗਤਾਂ ਦੀ ਜ਼ਿੰਦਗੀ ਵਿੱਚ ਦੁੱਖ, ਕਸ਼ਟ, ਦਲਿੱਦਰ ਹਨ, ਉਹ ਕਸ਼ਟ ਨੂੰ ਦੂਰ ਕਰਨ ਦੇ ਲਈ ਅੱਜ ਅਸੀਂ ਤੁਹਾਡੇ ਨਾਲ ਬੇਹੀ ਰੋਟੀ ਦਾ ਇੱਕ ਉਪਾਅ ਸਾਂਝਾ ਕਰਨ ਵਾਲੇ ਹਾਂ। ਸਾਧ ਸੰਗਤ ਜੀ, ਬਹੁਤੇ ਵੀਰ ਭੈਣ ਭਰਾ ਇਸ ਗੱਲ ਨੂੰ ਅੰਧ ਵਿਸ਼ਵਾਸ ਨਾਲ ਜੋੜ ਲੈਂਦੇ ਹਨ, ਪਰ ਸਾਧ ਸੰਗਤ ਜੀ, ਇਹ ਛੋਟੀਆਂ-ਛੋਟੀਆਂ ਗੱਲਾਂ, ਚਾਹੇ ਉਹ ਬੇਹੀ ਰੋਟੀ ਦੀ ਹੋ ਗਈ, ਕਿਉਂਕਿ ਬੇਹੀ ਰੋਟੀ ਸਾਡੇ ਘਰ ਦੀ ਖੁਸ਼ਹਾਲੀ ਦੇ ਲਈ ਹੈ, ਸਾਡੇ ਲਈ ਹੈ, ਪਰ ਜਦੋਂ ਅਸੀਂ ਬਹੀ ਰੋਟੀ ਨੂੰ ਕਿਸੇ ਭੁੱਖੇ ਜਾਨਵਰ ਨੂੰ ਪਾ ਦਿੰਦੇ ਹਾਂ, ਉਸ ਜਾਨਵਰ ਦਾ ਪੇਟ ਭਰ ਜਾਂਦਾ ਹੈ। ਇਸ ਲਈ ਸਾਧ ਸੰਗਤ ਜੀ, ਇੱਕ ਬਹੀ ਰੋਟੀ ਦੀ ਵੀ ਬੜੀ ਮਹੱਤਤਾ ਹੈ ਸਾਡੀ ਜ਼ਿੰਦਗੀ ਵਿੱਚ। ਸੋ ਅੱਜ ਅਸੀਂ ਤੁਹਾਡੇ ਨਾਲ ਬੇਹੀ ਰੋਟੀ ਨਾਲ ਕੀਤੇ ਜਾਣ ਵਾਲੇ ਇੱਕ ਉਪਾਅ ਨੂੰ ਸਾਂਝਾ ਕਰਨ ਵਾਲੇ ਹਾਂ। ਸਾਧ ਸੰਗਤ ਜੀ, ਪਰਮਾਤਮਾ ਜੀ ਦੀ ਕਿਰਪਾ ਦੇ ਨਾਲ ਤੁਸੀਂ ਅੱਜ ਤੋਂ ਆਪਣੀ ਤਕਦੀਰ ਨੂੰ, ਆਪਣੀ ਕਿਸਮਤ ਨੂੰ ਚਮਕਾ ਸਕਦੇ ਹੋ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਬੇਨਤੀ ਹੈ ਜੀ ਕਿ ਇਸ ਨੂੰ ਜ਼ਰੂਰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ। ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਜੋ ਪਹਿਲਾ ਉਪਾਅ ਹੈ ਉਹ ਹੈ ਰਾਤ ਦੀ ਰੋਟੀ ਤੇ ਸਵੇਰ ਦਾ ਦਾਨ। ਸਾਧ ਸੰਗਤ ਜੀ, ਇਹ ਉਪਾਅ ਬੜਾ ਹੀ ਸੌਖਾ ਹੈ, ਪਰ ਇਹਦੀ ਅਸਲ ਤਾਕਤ ਤੁਹਾਡੀ ਨੀਅਤ, ਦਿਲੋਂ ਕੀਤੇ ਗਏ ਕਰਮ ਹੁੰਦੇ ਹਨ। ਹਰ ਰੋਜ਼ ਰਾਤ ਨੂੰ ਜਦੋਂ ਤੁਸੀਂ ਆਪਣੇ ਪਰਿਵਾਰ ਦੇ ਲਈ ਰੋਟੀਆਂ ਬਣਾਉਂਦੇ ਹੋ, ਪ੍ਰਸ਼ਾਦਾ ਤਿਆਰ ਕਰਦੇ ਹੋ, ਉਸ ਵੇਲੇ ਸਾਧ ਸੰਗਤ ਜੀ ਇੱਕ ਅੱਧੀ ਰੋਟੀ ਤਾਂ ਵੱਧ ਹੀ ਜਾਂਦੀ ਹੈ। ਇਹ ਰੋਟੀ ਨਾ ਤਾਂ ਆਪਣੇ ਲਈ ਬਣੀ ਹੁੰਦੀ ਹੈ, ਨਾ ਹੀ ਪਰਿਵਾਰ ਲਈ। ਕੁਦਰਤੀ ਤੌਰ ਤੇ ਰੱਬ ਦੀ ਮਿਹਰ ਦੇ ਨਾਲ ਉਹ ਰੋਟੀ ਉਹਨਾਂ ਜੀਵਾਂ ਵਾਸਤੇ ਬਣੀ ਹੁੰਦੀ ਹੈ, ਕਿਉਂਕਿ ਸਾਧ ਸੰਗਤ ਜੀ, ਪਰਮਾਤਮਾ ਨੇ ਤਾਂ ਸਾਰੇ ਹੀ ਜੀਵਾਂ ਦਾ ਧਿਆਨ ਰੱਖਣਾ ਹੈ। ਪਰਮਾਤਮਾ ਨੇ ਤੁਹਾਨੂੰ ਇਸ ਦੁਨੀਆ ਤੇ ਭੇਜਿਆ ਹੈ, ਉਸਨੇ ਨਾਮ ਦੇ ਨਾਲ ਨਾਲ ਹੀ ਇਹਨਾਂ ਜੀਵਾਂ ਨੂੰ ਵੀ ਇਸ ਦੁਨੀਆ ਤੇ ਭੇਜਿਆ ਹੈ। ਜਦੋਂ ਸਾਡੀ ਵਧੀ ਹੋਈ ਰੋਟੀ ਬਚ ਜਾਂਦੀ ਹੈ, ਬਹੁਤੇ ਪਰਿਵਾਰ ਕੀ ਕਰਦੇ ਹਾਂ, ਉਸ ਨੂੰ ਕੂੜੇਦਾਨ ਵਿੱਚ ਸੁੱਟ ਦਿੰਦੇ ਹਨ। ਇਸੇ ਤਰ੍ਹਾਂ ਤੁਸੀਂ ਬਿਲਕੁਲ ਨਹੀਂ ਕਰਨਾ। ਜੇਕਰ ਰਾਤ ਦੀ ਰੋਟੀ ਵੱਧ ਜਾਵੇ, ਉਸ ਬੇਹੀ ਰੋਟੀ ਨੂੰ ਕਿਸੇ ਭੁੱਖੇ ਜਾਨਵਰ, ਪਸ਼ੂ, ਪੰਛੀ, ਕੁੱਤੇ ਜਾਂ ਗਾਂ ਨੂੰ ਪਾ ਸਕਦੇ ਹੋ, ਜਾਂ ਫਿਰ ਜਿੰਨੇ ਵੀ ਜੀਵ ਜੰਤੂ ਉਹਨਾਂ ਨੂੰ ਪਾ ਸਕਦੇ ਹੋ। ਸਵੇਰੇ ਉੱਠਦਿਆਂ ਸਾਰ ਆਪਣਾ ਇਸ਼ਨਾਨ ਕਰੋ, gurbani ਦਾ ਜਾਪ ਕਰੋ, ਫਿਰ ਤੁਹਾਡੀ ਜਿਹੜੀ ਵੀ ਰਸੋਈ ਦੀ ਰੂਟੀਨ ਹੈ ਉਸ ਨੂੰ ਕੰਮ ਕਰਦੇ ਰਹੋ। ਜੇਕਰ ਇੱਕ ਅੱਧੀ ਰੋਟੀ ਵਧੀ ਪਈ ਹੈ ਤਾਂ ਫਿਰ ਸਾਧ ਸੰਗਤ ਜੀ ਉਸ ਰੋਟੀ ਨੂੰ ਕਿਸੇ ਕੁੱਤੇ ਜਾਂ ਗਾਂ ਨੂੰ ਪਾ ਦੇਣਾ ਹੈ। ਇਸ ਦਿਲ ਨਾਲ ਕੀਤੀ ਹੋਈ ਸੇਵਾ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਜੇਕਰ ਤੁਹਾਡੇ ਬੁਰੇ ਕਰਮ ਹਨ ਤਾਂ ਸਾਧ ਸੰਗਤ ਜੀ ਵਾਹਿਗੁਰੂ ਜੀ ਦੀ ਕਿਰਪਾ ਨਾਲ ਮਾੜੇ ਕਰਮ ਵੀ ਦੂਰ ਹੋ ਜਾਣਗੇ, ਕਿਉਂਕਿ ਅਸੀਂ ਕਈ ਵਾਰ ਸੋਚਦੇ ਹਾਂ ਸਾਡੀ ਤਕਦੀਰ ਕਿਉਂ ਨਹੀਂ ਬਦਲਦੀ, ਪਰ ਅਸਲ ਵਿੱਚ ਗੱਲ ਤਕਦੀਰ ਤੇ ਉਹਨਾਂ ਨਾਲ ਹੀ ਬਦਲਦੀ ਹੈ ਜੋ ਆਪਣੇ ਹੱਥਾਂ ਨਾਲ ਕਰਮ ਕਰਦੇ ਰਹਿੰਦੇ ਹਨ। ਜੋ ਆਪਣੇ ਹੱਥਾਂ ਨਾਲ ਚੰਗੇ ਕਰਮ ਕਰਦੇ ਹਨ, ਤੁਹਾਡੀ ਮਾੜੀ ਤਕਦੀਰ ਫਿਰ ਹੀ ਬਦਲੇਗੀ ਜਦੋਂ ਤੁਸੀਂ ਚੰਗੇ ਕਰਮ ਕਰਨੇ ਸ਼ੁਰੂ ਕਰ ਦਿਓਗੇ। ਇਸ ਲਈ ਸਾਧ ਸੰਗਤ ਜੀ, ਇਸ ਰੋਟੀ ਰਾਹੀਂ ਅਸੀਂ ਆਪਣੇ ਆਪ ਨੂੰ ਨਿਮਾਣਾ ਬਣਾਉਂਦੇ ਹਾਂ। ਜਦੋਂ ਅਸੀਂ ਦੂਸਰੇ ਜਾਨਵਰਾਂ ਨੂੰ ਜਾਂ ਸਵੇਰੇ ਉੱਠ ਕੇ ਸੇਵਾ ਕਰਦੇ ਹਾਂ ਤਾਂ ਸਾਧ ਸੰਗਤ ਜੀ ਇਹ ਬਹੁਤ ਚੰਗਾ ਕਰਮ ਬਣ ਜਾਂਦਾ ਹੈ।
ਸਾਡੇ ਪਰਮਾਤਮਾ ਤੱਕ ਇੱਕ ਆਵਾਜ਼ ਜਾਂਦੀ ਹੈ ਜੋ ਦੱਸਦੀ ਹੈ ਅਸੀਂ ਪਰਮਾਤਮਾ ਦੇ ਜੀਵਾਂ ਨੂੰ ਪਿਆਰ ਕਰਦੇ ਹਾਂ, ਅਸੀਂ ਪਰਮਾਤਮਾ ਦੀ ਬਣਾਈ ਹੋਈ ਸ੍ਰਿਸ਼ਟੀ ਨੂੰ ਪਿਆਰ ਕਰਦੇ ਹਾਂ। ਇਸ ਲਈ ਸਵੇਰੇ ਉੱਠਦਿਆਂ ਸਾਰ ਜੇਕਰ ਰਸੋਈ ਦੇ ਵਿੱਚ ਕੋਈ ਪ੍ਰਸ਼ਾਦਾ ਵਧਿਆ ਪਿਆ ਹੈ, ਉਹ ਪ੍ਰਸ਼ਾਦਾ ਤੁਸੀਂ ਭੁੱਖੇ ਜਾਨਵਰਾਂ ਨੂੰ ਪਾ ਸਕਦੇ ਹੋ। ਫਿਰ ਅਗਲਾ ਜਿਹੜਾ ਕਰਮ ਹੈ, ਇਹ ਤੁਸੀਂ ਇਸ ਹਫ਼ਤੇ ਵਿੱਚ ਇੱਕ ਵਾਰ ਵੀ ਕਰ ਸਕਦੇ ਹੋ। ਜੋ ਵੀ ਦਿਨ ਤੁਹਾਨੂੰ ਚੰਗਾ ਲੱਗੇ, ਤੁਸੀਂ ਉਸ ਦਿਨ ਹੀ ਇਹ ਕਰਮ ਕਰ ਲੈਣਾ ਹੈ। ਉਸ ਦਿਨ ਤੁਸੀਂ ਕੀ ਕਰਨਾ ਹੈ ਕਿ ਆਪਣੇ ਘਰ ਦੇ ਵਿੱਚ ਬਹੁਤ ਸਾਰੇ ਪ੍ਰਸ਼ਾਦੇ ਤਿਆਰ ਕਰਨੇ ਹਨ। ਸਾਧ ਸੰਗਤ ਜੀ, ਤੁਸੀਂ ਇਹ ਪ੍ਰਸ਼ਾਦੇ ਤਿਆਰ ਕਰੋਗੇ ਤੇ ਨਾਲ ਨਾਲ ਤੁਸੀਂ ਪਰਮਾਤਮਾ ਦਾ ਨਾਮ ਵੀ ਸਿਮਰੋਗੇ। ਸੱਚੇ ਮਨੋਂ ਪ੍ਰਸ਼ਾਦਿਆਂ ਨੂੰ ਤਿਆਰ ਕਰਨਾ ਹੈ। ਹਫ਼ਤੇ ਵਿੱਚ ਇੱਕ ਦਿਨ ਇੱਦਾਂ ਦਾ ਅਸੀਂ ਕੰਮ ਕਰ ਸਕਦੇ ਹਾਂ ਕਿ ਜਦੋਂ ਅਸੀਂ ਜ਼ਿਆਦਾ ਪ੍ਰਸ਼ਾਦੇ ਤਿਆਰ ਕਰ ਲਈਏ, ਕਿਸੇ ਗਊਸ਼ਾਲਾ ਵਿੱਚ ਦਾਨ ਕਰ ਦਈਏ ਜਾਂ ਫਿਰ ਰਸਤੇ ਵਿੱਚ ਬੈਠੇ ਜਾਨਵਰਾਂ ਨੂੰ ਪਾ ਦਈਏ ਤੇ ਜੀਵ ਜੰਤੂਆਂ ਨੂੰ ਪਾ ਦਈਏ। ਜੋ ਵੀ ਪਰਮਾਤਮਾ ਦੇ ਜੀਵ ਜੰਤੂ ਹਨ, ਉਹਨਾਂ ਨੂੰ ਪਾ ਸਕਦੇ ਹਾਂ। ਕਿਉਂਕਿ ਸਾਧ ਸੰਗਤ ਜੀ, ਦਾਨ ਸਿਰਫ ਉਹ ਨਹੀਂ ਹੁੰਦਾ ਜੋ ਪੈਸਿਆਂ ਨਾਲ ਕੀਤਾ ਜਾਵੇ। ਪੈਸੇ ਨਾਲ ਤਾਂ ਹਰ ਕੋਈ ਦਾਨ ਕਰ ਸਕਦਾ ਹੈ, ਪਰ ਸਾਧ ਸੰਗਤ ਜੀ, ਅਸਲੀ ਦਾਨ ਤਾਂ ਉਹ ਹੁੰਦਾ ਹੈ ਜੋ ਭੁੱਖੇ ਜਾਨਵਰਾਂ ਦਾ ਪੇਟ ਭਰੇ। ਇਸ ਤੋਂ ਵੱਡਾ ਕੋਈ ਵੀ ਕਰਮ ਨਹੀਂ ਹੋ ਸਕਦਾ। ਜੇਕਰ ਤੁਸੀਂ ਚਾਹੋ ਤਾਂ ਪ੍ਰਸ਼ਾਦੇ ਤਿਆਰ ਕਰਕੇ ਕਿਸੇ ਗਰੀਬਾਂ ਦੇ ਘਰ ਵਿੱਚ ਵੀ ਵੰਡ ਕੇ ਆ ਸਕਦੇ ਹੋ, ਜਿਹੜੇ ਤੁਹਾਨੂੰ ਸੜਕਾਂ ਤੇ ਬੈਠੇ ਰੁਲਦੇ ਹੋਏ ਦਿਖਦੇ ਹਨ, ਜਿਨ੍ਹਾਂ ਨੂੰ ਪ੍ਰਸ਼ਾਦੇ ਦੀ ਆਸ ਹੁੰਦੀ ਹੈ ਪਰ ਉਹਨਾਂ ਦੀ ਕੋਈ ਅਰਦਾਸ ਨੂੰ ਪੂਰਿਆਂ ਨਹੀਂ ਕਰਦਾ। ਸਾਧ ਸੰਗਤ ਜੀ, ਉਹਨਾਂ ਦੇ ਹੱਥਾਂ ਤੇ ਪ੍ਰਸ਼ਾਦਾ ਰੱਖ ਕੇ ਆ ਸਕਦੇ ਹੋ। ਜਦੋਂ ਤੁਸੀਂ ਭੁੱਖੇ ਜਾਨਵਰਾਂ ਤੇ ਜਾਂ ਫਿਰ ਬੇਸਹਾਰਾ ਲੋਕਾਂ ਦੀ ਇਸ ਤਰੀਕੇ ਨਾਲ ਮਦਦ ਕਰੋਗੇ, ਤੁਹਾਡੀ ਜ਼ਿੰਦਗੀ ਦੇ ਸਾਰੇ ਹੀ ਦੁੱਖ ਕੱਟੇ ਜਾਣਗੇ। ਕਿਉਂਕਿ ਸਾਧ ਸੰਗਤ ਜੀ, ਜਦੋਂ ਅਸੀਂ ਭੁੱਖੇ ਜਾਨਵਰ ਤੇ ਬੇਸਹਾਰਾ ਲੋਕਾਂ ਨੂੰ ਪ੍ਰਸ਼ਾਦਾ ਖਵਾਉਂਦੇ ਹਾਂ ਤੇ ਸਾਧ ਸੰਗਤ ਜੀ, ਉਹ ਫਿਰ ਸਾਨੂੰ ਸੱਚੇ ਮਨੋਂ ਅਸੀਸ ਦਿੰਦੇ ਹਨ ਤੇ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਨ ਕਿ ਇਹਨਾਂ ਭੁੱਖੇ ਜਾਨਵਰਾਂ ਦੇ ਮਨ ਵਿੱਚ ਕਦੇ ਵੀ ਕਿਉਂਕਿ ਧੋਖੇਬਾਜ਼ੀ ਨਹੀਂ ਹੁੰਦੀ। ਜੇਕਰ ਅਸੀਂ ਕਿਸੇ ਮਨੁੱਖ ਦੀ ਸੇਵਾ ਕਰਦੇ ਹਾਂ ਤਾਂ ਹੋ ਸਕਦਾ ਹੈ ਕਿ ਉਹ ਸਾਡੀ ਕੀਤੀ ਹੋਈ ਸੇਵਾ ਦਾ ਮੁੱਲ ਨਾ ਪਾਉਣ, ਪਰ ਜਦੋਂ ਇਹ ਭੁੱਖੇ ਜਾਨਵਰ ਤੇ ਬੇਸਹਾਰਾ ਲੋਕਾਂ ਦਾ ਪੇਟ ਭਰਾਂਗੇ ਤਾਂ ਫਿਰ ਸਾਧ ਸੰਗਤ ਜੀ, ਸਾਨੂੰ ਉਹ ਕਦੇ ਨਹੀਂ ਭੁੱਲਦੇ, ਹਮੇਸ਼ਾ ਪਰਮਾਤਮਾ ਦੇ ਅੱਗੇ ਤੁਹਾਡੇ ਲਈ ਅਰਦਾਸ ਕਰਦੇ ਹਨ। ਜਿਨ੍ਹਾਂ ਵੀਰਾਂ ਭੈਣਾਂ ਦੇ ਘਰ ਵਿੱਚ ਦੁੱਖ ਪਰੇਸ਼ਾਨੀ ਹੈ, ਫਿਰ ਸਾਧ ਸੰਗਤ ਜੀ, ਤੁਹਾਨੂੰ ਬਹੁਤਾ ਉਲਝਣ ਦੀ ਲੋੜ ਨਹੀਂ। ਸਿੰਪਲ ਤੁਸੀਂ ਆਪਣੇ ਘਰ ਵਿੱਚ ਪ੍ਰਸ਼ਾਦਾ ਤਿਆਰ ਕਰਨਾ ਹੈ। ਤਿਆਰ ਕਰਦਿਆਂ ਹੋਇਆਂ gurbani ਦਾ ਜਾਪ ਕਰਦੇ ਰਹਿਣਾ ਹੈ। ਫਿਰ ਉਸ ਪ੍ਰਸ਼ਾਦੇ ਨੂੰ ਇਹਨਾਂ ਭੁੱਖੇ ਤੇ ਬੇਸਹਾਰਾ ਲੋਕਾਂ ਤੇ ਜਾਂ ਫਿਰ ਜਾਨਵਰਾਂ ਨੂੰ ਪਾ ਦੇਣਾ ਹੈ।
ਇਸ ਤੋਂ ਵੱਡਾ ਕੋਈ ਵੀ ਪੁੰਨ ਹੋਰ ਨਹੀਂ ਹੋ ਸਕਦਾ, ਇਸ ਤੋਂ ਵੱਡਾ ਕੋਈ ਵੀ ਦਾਨ ਹੋਰ ਨਹੀਂ ਹੋ ਸਕਦਾ। ਫਿਰ ਸਾਧ ਸੰਗਤ ਜੀ, ਅਗਲਾ ਜੋ ਕੰਮ ਹੈ ਘਰ ਦੀ ਔਰਤ ਦੇ ਹੱਥ ਦੀ ਰੋਟੀ, ਕਿਉਂਕਿ ਇੱਕ ਮਾਂ ਜਾਂ ਘਰ ਦੀ ਔਰਤ ਦੇ ਹੱਥ ਦੀ ਬਣੀ ਹੋਈ ਰੋਟੀ ਸਿਰਫ ਰੋਟੀ ਨਹੀਂ ਹੁੰਦੀ, ਉਹਦੇ ਵਿੱਚ ਪਿਆਰ, ਮਮਤਾ ਤੇ ਨਿਮਰਤਾ ਵੀ ਭਰਪੂਰ ਹੁੰਦੀ ਹੈ। ਜਦੋਂ ਸਾਧ ਸੰਗਤ ਜੀ ਘਰ ਦੀ ਔਰਤ ਰੋਜ਼ ਪ੍ਰਸ਼ਾਦਾ ਬਣਾਉਂਦੀ ਹੈ, ਫਿਰ ਪ੍ਰਸ਼ਾਦਾ ਜੀਵ ਜੰਤੂਆਂ ਦੇ ਲਈ ਰੱਖਦੀ ਹੈ ਜਾਂ ਬੇਸਹਾਰਾ ਲੋਕਾਂ ਦੇ ਲਈ ਰੱਖਦੀ ਹੈ, ਪਰਮਾਤਮਾ ਦੀ ਦਰਗਾਹ ਦੇ ਲਈ ਰੱਖਦੀ ਹੈ, ਉਸ ਘਰ ਹਮੇਸ਼ਾ ਹੀ ਫਿਰ ਬਰਕਤ ਤੇ ਪਰਮਾਤਮਾ ਜੀ ਦੀ ਕਿਰਪਾ ਬਣੀ ਰਹਿੰਦੀ ਹੈ। ਇਸ ਲਈ ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਆਪਣੇ ਘਰ ਵਿੱਚ ਪਹਿਲਾ ਪ੍ਰਸ਼ਾਦਾ ਤਿਆਰ ਕਰਨਾ ਹੈ, ਤੁਸੀਂ ਕਿਸੇ ਜੀਵ ਜੰਤੂ ਦੇ ਨਾਮ ਦਾ ਕੱਢ ਦੇਣਾ ਹੈ ਜਾਂ ਪਰਮਾਤਮਾ ਦੇ ਨਾਮ ਦਾ ਕੱਢ ਸਕਦੇ ਹੋ। ਉਸ ਪ੍ਰਸ਼ਾਦੇ ਨੂੰ ਤੁਸੀਂ ਕਿਸੇ ਭੁੱਖੇ ਜੀਵ ਜੰਤੂ ਨੂੰ ਵੀ ਪਾ ਸਕਦੇ ਹੋ। ਜਦੋਂ ਅਸੀਂ ਨਿਸ਼ਕਾਮ ਭਾਵਨਾ ਦੇ ਨਾਲ ਪਹਿਲਾ ਪ੍ਰਸ਼ਾਦਾ ਵਾਹਿਗੁਰੂ ਦੇ ਨਾਮ ਦਾ ਕੱਢਦੇ ਹਾਂ ਜਾਂ ਇਹਨਾਂ ਭੁੱਖੇ ਜਾਨਵਰਾਂ ਤੇ ਬੇਸਹਾਰਾ ਲੋਕਾਂ ਲਈ ਕੱਢਦੇ ਹਾਂ, ਸਾਧ ਸੰਗਤ ਜੀ, ਬਾਕੀ ਇਹ ਜੋ ਪ੍ਰਸ਼ਾਦੇ ਹਨ ਸਾਡੇ ਘਰ ਵਿੱਚ ਤਿਆਰ ਕੀਤੇ ਜਾਂਦੇ ਹਨ, ਉਹਨਾਂ ਵਿੱਚ ਪਰਮਾਤਮਾ ਜੀ ਦੀ ਬਰਕਤ ਪੈ ਜਾਂਦੀ ਹੈ। ਸਾਡੀ ਕਮਾਈ ਵਿੱਚ, ਸਾਡੇ ਘਰ ਵਿੱਚ ਸੁੱਖ ਸ਼ਾਂਤੀ ਬਣ ਜਾਂਦੀ ਹੈ। ਤੁਸੀਂ ਇਸ ਆਦਤ ਨੂੰ ਆਪਣੀ ਜ਼ਿੰਦਗੀ ਦਾ ਇੱਕ ਹਿੱਸਾ ਬਣਾ ਲੈਣਾ ਹੈ। ਜਦੋਂ ਵੀ ਤੁਸੀਂ ਆਪਣੇ ਘਰ ਵਿੱਚ ਪ੍ਰਸ਼ਾਦਾ ਤਿਆਰ ਕਰਨਾ ਹੈ ਤਾਂ ਸਾਧ ਸੰਗਤ ਜੀ ਆਦਤ ਤੁਹਾਨੂੰ ਇਹ ਬਦਲ ਦੇਵੇਗੀ, ਕਿਉਂਕਿ ਜਦੋਂ ਅਸੀਂ ਕਿਸੇ ਨਾਲ ਪ੍ਰਸ਼ਾਦਾ ਸਾਂਝਾ ਕਰਦੇ ਹਾਂ, ਉਸ ਨਾਲ ਸਾਡਾ ਪਿਆਰ ਵੀ ਸਾਂਝਾ ਹੋ ਜਾਂਦਾ ਹੈ। ਜਦੋਂ ਅਸੀਂ ਸੱਚੀ ਨੀਅਤ ਨਾਲ ਦਿਲ ਵਿੱਚ ਕਰੋਨਾ ਰੱਖ ਕੇ ਰੱਬ ਦਾ ਨਾਮ ਲੈ ਕੇ ਪਰਮਾਤਮਾ ਨੂੰ ਯਾਦ ਕਰਦੇ ਹਾਂ, ਇਸ ਪ੍ਰਸ਼ਾਦੇ ਨੂੰ ਕਿਸੇ ਵੀ ਜੀਵ ਜੰਤੂ ਨਾਲ ਸਾਂਝਾ ਕਰਦੇ ਹਾਂ ਤੇ ਸਾਡੇ ਖੁਦ ਵਾਹਿਗੁਰੂ ਜੀ ਆ ਕੇ ਸਾਡੇ ਕਾਰਜ ਸਵਾਰੇ ਕਰ ਦਿੰਦੇ ਹਨ। ਇਸ ਲਈ ਸਾਧ ਸੰਗਤ ਜੀ, ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰਨਾ ਹੈ। ਬਾਕੀ ਸਾਧ ਸੰਗਤ ਜੀ, ਹੋਰ ਕੰਮ ਜੋ ਤੁਸੀਂ ਕਰ ਸਕਦੇ ਹੋ, ਤੁਸੀਂ ਕੀ ਕਰਨਾ ਹੈ, ਜਦੋਂ ਪ੍ਰਸ਼ਾਦਾ ਜਿਹੜਾ ਹੁੰਦਾ ਹੈ ਉਸ ਨੂੰ ਚੂਰ-ਚੂਰ ਕਰਕੇ ਚੂਰੀ ਬਣਾ ਲੈਣੀ ਹੈ। ਫਿਰ ਤੁਸੀਂ ਉਸ ਵਿੱਚ ਥੋੜ੍ਹੀ ਚੀਨੀ ਜਾਂ ਗੁੜ ਪਾ ਲੈਣਾ ਹੈ। ਚਾਹੇ ਤੁਸੀਂ ਇਹ ਕੰਮ ਸਵੇਰੇ ਉੱਠਣ ਸਾਰ ਕਰ ਲਓ ਜਾਂ ਫਿਰ ਸ਼ਾਮ ਦੇ ਸਮੇਂ ਕਰ ਲਓ। ਸਾਧ ਸੰਗਤ ਜੀ, ਤੁਸੀਂ ਕੀ ਕਰਨਾ ਹੈ, ਇਸ ਚੂਰੀ ਦੇ ਪ੍ਰਸ਼ਾਦੇ ਨੂੰ ਕੀੜੀਆਂ ਦੇ ਭੌਣ ਤੇ ਪਾ ਦੇਣਾ ਹੈ। ਕੀੜੀਆਂ ਦੇ ਭੌਣ ਤੇ ਪਾਉਣ ਦਾ ਮਤਲਬ ਇਹ ਨਹੀਂ ਹੁੰਦਾ ਇਹ ਕੋਈ ਉਪਾਅ ਹੈ ਜਾਂ ਅੰਧ ਵਿਸ਼ਵਾਸ ਹੈ, ਇਸ ਨਾਲ ਸਾਨੂੰ ਧਨ ਦੌਲਤ ਮਿਲ ਜਾਵੇਗੀ। ਅਸੀਂ ਤਾਂ ਸਾਧ ਸੰਗਤ ਜੀ ਉਹਨਾਂ ਛੋਟੇ-ਛੋਟੇ ਜੀਵਾਂ ਦਾ ਪੇਟ ਭਰਨਾ ਹੈ। ਜਦ ਅਸੀਂ ਉਹਨਾਂ ਦਾ ਪੇਟ ਭਰਾਂਗੇ ਤਾਂ ਹੀ ਪਰਮਾਤਮਾ ਸਾਡੇ ਤੇ ਖੁਸ਼ ਹੋਣਗੇ, ਕਿਉਂਕਿ ਸਾਧ ਸੰਗਤ ਜੀ ਜਦੋਂ ਵੀ ਭੁੱਖੇ ਜਾਨਵਰਾਂ ਨੂੰ ਰੋਟੀ ਪਾਉਣ ਦੀ ਗੱਲ ਕੀਤੀ ਜਾਵੇ, ਅਕਸਰ ਹੀ ਕਿਹਾ ਜਾਂਦਾ ਹੈ ਕੁੱਤੇ ਨੂੰ ਰੋਟੀ ਪਾਈ ਜਾਂਦੀ ਹੈ ਜਾਂ ਗਾਂ ਨੂੰ। ਬਹੁਤੇ ਲੋਕ ਇਸ ਨੂੰ ਅੰਧ ਵਿਸ਼ਵਾਸ ਨਾਲ ਜੋੜ ਲੈਂਦੇ ਹਨ ਕਿ ਕੁੱਤੇ ਨੂੰ ਰੋਟੀ ਪਾਉਣ ਨਾਲ ਕੀ ਹੋ ਜਾਵੇਗਾ। ਪਰ ਸਾਧ ਸੰਗਤ ਜੀ, ਅਸਲ ਦੇ ਵਿੱਚ ਇਹ ਉਪਾਅ ਨਹੀਂ ਹੁੰਦੇ। ਉਪਾਅ ਸਮਝ ਕੇ ਨਹੀਂ ਕਰਨਾ ਚਾਹੀਦਾ, ਨਿਸ਼ਕਾਮ ਸੇਵਾ ਸਮਝ ਕੇ ਕਰਨਾ ਚਾਹੀਦਾ ਹੈ। ਜਿਸ ਤਰ੍ਹਾਂ ਅਸੀਂ ਗੁਰਦੁਆਰੇ ਦੇ ਲੰਗਰ ਵਿੱਚ ਹਿੱਸਾ ਪਾਉਂਦੇ ਹਾਂ, ਉਸੇ ਹੀ ਤਰ੍ਹਾਂ ਤੁਸੀਂ ਆਪਣੀ ਰੋਜ਼ੀ ਰੋਟੀ ਵਿੱਚੋਂ ਕੁਝ ਹਿੱਸਾ ਭੁੱਖੇ ਜਾਨਵਰਾਂ ਤੇ ਬੇਸਹਾਰਾ ਲੋਕਾਂ ਲਈ ਵੀ ਕੱਢ ਸਕਦੇ ਹੋ।
ਇਸ ਲਈ ਤੁਸੀਂ ਕਿਸੇ ਅੰਧ ਵਿਸ਼ਵਾਸ ਵਿੱਚ ਨਹੀਂ ਪੈਣਾ। ਜੋ ਇਹ ਪ੍ਰਸ਼ਾਦਾ ਸੇਵਾ ਦੇ ਰੂਪ ਵਿੱਚ ਤੁਸੀਂ ਭੁੱਖੇ ਜਾਨਵਰਾਂ ਨੂੰ ਪਾ ਸਕਦੇ ਹੋ, ਤੁਹਾਡੇ ਘਰ ਵਿੱਚ ਇਸ ਨਾਲ ਬਰਕਤ ਆ ਜਾਵੇਗੀ। ਜਦੋਂ ਤੁਸੀਂ ਸੇਵਾ ਕਰੋਗੇ, ਇਸ ਨਾਲ ਤੁਹਾਡਾ ਅੰਦਰ ਨਿਮਰਤਾ ਨਾਲ ਭਰ ਜਾਵੇਗਾ। ਜੇਕਰ ਸਾਡੇ ਅੰਦਰ ਨਿਮਰਤਾ ਆਵੇਗੀ ਤਾਂ ਅਸੀਂ ਜ਼ਿੰਦਗੀ ਵਿੱਚ ਅੱਗੇ ਵਧ ਸਕਦੇ ਹਾਂ। ਇੱਕ ਹੋਰ ਕੰਮ ਸਾਧ ਸੰਗਤ ਜੀ, ਇੱਕੀ ਦਿਨ ਲਗਾਤਾਰ ਤੁਸੀਂ ਇਸ ਕੰਮ ਨੂੰ ਕਰਕੇ ਵੇਖ ਲਓ, ਕਿਉਂਕਿ ਜੀਵਨ ਵਿੱਚ ਕਈ ਵਾਰ ਅਜਿਹੀ ਅਣਦੇਖੀ ਰੁਕਾਵਟ ਆ ਜਾਂਦੀ ਹੈ ਜਿੱਥੇ ਕੋਈ ਕੰਮ ਨਹੀਂ ਬਣਦਾ, ਸੁੱਖ ਦੇ ਦਰਵਾਜ਼ੇ ਬੰਦ ਹੋ ਜਾਂਦੇ ਹਨ, ਸਾਡੀਆਂ ਕੋਸ਼ਿਸ਼ਾਂ ਥੱਕ ਜਾਂਦੀਆਂ ਹਨ। ਪਰ ਤੁਸੀਂ ਇਸ ਕੰਮ ਨੂੰ ਇੱਕੀ ਦਿਨ ਲਗਾਤਾਰ ਰੋਜ਼ ਸਵੇਰੇ ਸ਼ਾਮ ਕਰਕੇ ਵੇਖ ਲਓ। ਜਾਨਵਰਾਂ ਨੂੰ ਅੰਨ ਪਾਉਣਾ ਸ਼ੁਰੂ ਕਰ ਦਿਓ, ਤੁਹਾਡੀ ਗਰੀਬੀ ਦਾ ਅੰਤ ਹੋ ਜਾਵੇਗਾ। ਇੱਕੀ ਦਿਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਜਿਵੇਂ ਅਸੀਂ ਕਹਿ ਦਿੱਤਾ ਤੁਸੀਂ ਉਵੇਂ ਹੀ ਕਰਨਾ ਹੈ, ਕਿਉਂਕਿ ਜਿਹੜਾ ਵੀ ਕੰਮ ਤੁਸੀਂ ਇੱਕੀ ਦਿਨ ਲਗਾਤਾਰ ਕਰੋਗੇ ਤੁਹਾਡੀ ਆਦਤ ਬਣ ਜਾਵੇਗਾ, ਤੁਹਾਡੀ ਜ਼ਿੰਦਗੀ ਦੀ ਸੇਵਾ ਬਣ ਜਾਵੇਗਾ। ਸਾਧ ਸੰਗਤ ਜੀ, ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਇਹਨਾਂ ਕੰਮਾਂ ਨੂੰ ਕਰਨਾ ਸ਼ੁਰੂ ਕਰ ਦਿਓਗੇ, ਤੁਹਾਡੀ ਜ਼ਿੰਦਗੀ ਵਿੱਚ ਸੁੱਖ ਤੇ ਖੁਸ਼ਹਾਲੀ ਦਾ ਵਾਸ ਹੋ ਜਾਵੇਗਾ। ਪਰਮਾਤਮਾ ਜੀ ਤੁਹਾਡੇ ਤੇ ਪ੍ਰਸੰਨ ਹੋ ਕੇ ਤੁਹਾਡੇ ਮਨ ਦੀਆਂ ਸਾਰੀਆਂ ਮਨੋਕਾਮਨਾਵਾਂ ਨੂੰ ਪੂਰਾ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।